ਕੈਨੇਡਾ ਤੋਂ ਬਾਅਦ ਹੁਣ australia ਨੇ ਵੀ ਆਪਣੇ ਵੀਜ਼ੇ ਤੇ ਜਿਹੜੀ ਕਿ ਸਖਤੀ ਵਧਾ ਦਿੱਤੀ ਹੈ। australia ਜਾਣ ਵਾਲਿਆਂ ਨੂੰ australia ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ australia ਜਾਣ ਦੇ ਚਾਹਵਾਨਾਂ ਨੂੰ ਝਟਕਾ ਲੱਗਾ ਹੈ। ਹਾਲ ਹੀ ਵਿੱਚ australia ਸਰਕਾਰ ਨੇ ਆਪਣੇ ਅਸਥਾਈ ਵਰਕ ਵੀਜ਼ਾ ਨਿਯਮਾਂ ਨੂੰ ਸਖਤ ਕੀਤਾ ਹੈ, ਜਿਸ ਵਿੱਚ ਮੁੱਖ ਤੌਰ ਤੇ ਸਬ ਕਲਾਸ ਚਾਰ ਸੌ ਸ਼ਾਰਟ ਸਟੇ ਸਪੈਸ਼ਲਿਸਟ ਵੀਜ਼ਾ ਸ਼ਾਮਲ ਹਨ। ਉਹਨਾਂ ਨਵੇਂ ਨਿਯਮਾਂ ਦਾ ਉਦੇਸ਼ ਇਹ ਯਕੀਨਨ ਬਣਾਉਣਾ ਹੈ ਕਿ ਸਥਾਨਕ ਕਰਮਚਾਰੀਆਂ ਨੂੰ ਨੁਕਸਾਨ ਨਾ ਹੋਵੇ ਅਤੇ ਇਸ ਵੀਜ਼ੇ ਦੀ ਦੁਰਵਰਤੋਂ ਰੋਕਣ ਲਈ ਇਸ ਨੂੰ ਹੋਰ ਸਖਤ ਬਣਾਇਆ ਜਾਵੇ। australia ਸਰਕਾਰ ਦੇ ਇਸ ਫੈਸਲੇ ਨਾਲ ਭਾਰਤੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹਨ। ਦੱਸ ਦਈਏ ਕਿ ਜ਼ਿਆਦਾਤਰ ਸਬ ਕਲਾਸ ਚਾਰ ਸੌ ਵੀਜ਼ੇ ਹੁਣ ਸਿਰਫ ਤਿੰਨ ਮਹੀਨਿਆਂ ਦੀ ਅਧਿਕਤਮ ਮਿਆਦ ਲਈ ਜਾਰੀ ਕੀਤੇ ਜਾਣਗੇ। ਜੇਕਰ ਕੋਈ ਅਰਜ਼ੀ ਛੇ ਮਹੀਨਿਆਂ ਦੀ ਮਿਆਦ ਲਈ ਬੇਨਤੀ ਕਰਦੀ ਹੈ, ਤਾਂ ਇਸ ਨੂੰ ਸਿਰਫ ਵਿਸ਼ੇਸ਼ ਸਥਿਤੀਆਂ ਵਿੱਚ ਮਨਜ਼ੂਰੀ ਦਿੱਤੀ ਜਾਵੇਗੀ, ਜਦੋਂ ਕੰਮ ਬਹੁਤ ਵਿਸ਼ੇਸ਼ ਅਤੇ ਅਸਥਾਈ ਹੋਵੇ। ਗ੍ਰਹਿ ਗ੍ਰਹਿਣ ਮੰਤਰਾਲੇ ਸਾਰੀਆਂ ਅਰਜ਼ੀਆਂ ਦੀ ਚੰਗੀ ਤਰ੍ਹਾਂ ਜਾਂਚ ਕਰੇਗਾ ਤਾਂ ਜੋ ਇਸ ਵੀਜ਼ੇ ਦੀ ਵਰਤੋਂ ਅਸਥਾਈ ਹੁਨਰ ਦੀ ਘਾਟ ਵੀਜ਼ਾ ਸਬ ਕਲਾਸ ਚਾਰ ਸੌ ਬਿਆਸੀ ਦੇ ਵਿਕਲਪ ਵਜੋਂ ਨਹੀਂ ਕੀਤੀ ਜਾ ਸਕੇ। ਜੇਕਰ ਕੋਈ ਅਸਥਾਈ ਕਰਮਚਾਰੀ ਤਿੰਨ ਮਹੀਨੇ ਲੰਘਣ ਤੋਂ ਪਹਿਲਾਂ australia ਛੱਡ ਦਿੰਦਾ ਹੈ, ਤਾਂ ਉਹ ਅਗਲੇ ਬਾਰਾਂ ਮਹੀਨਿਆਂ ਦੇ ਅੰਦਰ australia ਵਿੱਚ ਮੁੜ ਪ੍ਰਵੇਸ਼ ਨਹੀਂ ਕਰ ਸਕਦਾ। ਇਸ ਨਾਲ ਅਸਥਾਈ ਕਾਮਿਆਂ ਲਈ ਵਾਰ-ਵਾਰ australia ਵਿੱਚ ਦਾਖਲ ਹੋਣਾ ਮੁਸ਼ਕਲ ਹੋ ਜਾਵੇਗਾ। ਹੇਠਲੇ ਹੁਨਰ ਦੇ ਪੱਧਰਾਂ ਲਈ ਐਂਜ਼ੇਗੋ ਹੁਨਰ ਪੱਧਰ ਚਾਰ ਅਤੇ ਪੰਜ ਅਤੇ ਘੱਟ ਆਮਦਨੀ ਵਾਲੇ ਦੇਸ਼ਾਂ ਤੋਂ ਆਉਣ ਵਾਲੇ ਉਮੀਦਵਾਰਾਂ ਲਈ ਹੁਣ ਵੀਜ਼ਾ ਪ੍ਰਾਪਤ ਕਰਨਾ ਵਧੇਰਾ ਮੁਸ਼ਕਲ ਹੋਵੇਗਾ। ਇਸ ਦਾ ਉਦੇਸ਼ ਹੈ ਕਿ ਅਸਥਾਈ ਕਰਮਚਾਰੀਆਂ ਕਾਰਨ ਸਥਾਨਕ ਕਰਮਚਾਰੀਆਂ ਦੀਆਂ ਨੌਕਰੀਆਂ ਪ੍ਰਭਾਵਿਤ ਹੋ ਰਹੀਆਂ ਨੇ। ਇਹ ਮਾਨਨੀਯ ਵਿੱਚ ਵੀਜ਼ਾ ਕਿਸਮਾਂ, ਨਵੇਂ ਨਿਯਮ, ਪੁਰਾਣੀ ਅਤੇ ਨਵੀਂ ਨੀਤੀ ਦਾ ਤੁਲਨਾ ਵਰਗੀ ਜਾਣਕਾਰੀ ਇਕੱਠੇ ਕਰਦੇ ਨੇ। ਪੁਰਾਣੇ ਅਤੇ ਨਵੇਂ ਵੀਜ਼ੇ ਸਮੇਂ ਦੀ ਤੁਲਨਾ ਦਿਖਾਉਂਦੇ ਨੇ, ਪ੍ਰਭਾਵਿਤ ਹੁਨਰ ਪੱਧਰਾਂ ਜਾਂ ਦੇਸ਼ਾਂ ਦੀ ਵੰਡ ਦਿਖਾਉਂਦੇ ਨੇ। ਦੱਸ ਦਈਏ ਕਿ ਰਿਪੋਰਟ ਨੂੰ ਪਾਵਰ ਬੀਆਈ ਸਰਵਿਸ ਵਿੱਚ ਪ੍ਰਕਾਸ਼ਿਤ ਕਰਕੇ ਇਸ ਨੂੰ ਮਾਰਕਫੈੱਡ ਨਾਲ ਸਾਂਝਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਕੈਨੇਡਾ ਤੋਂ ਬਾਅਦ ਹੁਣ australia ਨੇ ਵੀ ਆਪਣੇ ਵੀਜ਼ਾ ਦੇ ਵਿੱਚ ਜਿਹੜਾ ਕਿ ਵਰਕ ਵੀਜ਼ਾ, ਸਟੱਡੀ ਵੀਜ਼ਾ ਦੇ ਵਿੱਚ ਜਿਹੜਾ ਕਿ ਚੇਂਜਸ ਕੀਤੇ ਨੇ। ਹੁਣ australia ਜਾਣ ਵਾਲਿਆਂ ਨੂੰ ਵੀ ਵੱਡਾ ਝਟਕਾ ਲੱਗਿਆ ਹੈ। australia ਜਾਣ ਵਾਲਿਆਂ ਨੂੰ ਜੇਕਰ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਵੀਜ਼ਾ ਲੱਗਣ ਤੋਂ ਬਾਅਦ australia ਨੂੰ ਛੱਡ ਦਿੰਦੇ ਨੇ, ਤਾਂ ਅਗਲੇ ਬਾਰਾਂ ਮਹੀਨਿਆਂ ਤੱਕ ਉਹਨਾਂ ਦਾ australia ਜਾਣਾ ਜਾਂ australia ਦੇ ਵਿੱਚ ਐਂਟਰ ਕਰਨਾ ਮੁਸ਼ਕਿਲ ਸਾਬਿਤ ਹੋਏਗਾ। ਕੈਨੇਡਾ ਤਾਂ ਹਰ ਦਿਨ ਆਪਣੇ ਦੇਸ਼ ਨੂੰ ਲੈ ਕੇ ਕੋਈ ਸਖਤ ਨਿਯਮ ਬਣਾਉਂਦੀ ਰਹਿੰਦੀ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਅਤੇ ਆਮ ਜਨਤਾ ਨੂੰ ਝਟਕਾ ਲੱਗਦਾ ਹੈ। ਉੱਥੇ ਹੀ australia ਵੱਲੋਂ ਵੀ ਆਪਣੇ ਵੀਜ਼ਾ ਦੇ ਵਿੱਚ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹੁਣ australia ਜਾਣ ਵਾਲੇ ਚਾਹਵਾਨਾਂ ਨੂੰ ਵੀ ਵੱਡਾ ਝਟਕਾ ਦਿੱਤਾ ਹੈ। ਕੈਨੇਡਾ ਤੋਂ ਬਾਅਦ ਹੁਣ australia ਨੇ ਵੀ ਆਪਣੇ ਵੀਜ਼ੇ ਤੇ ਜਿਹੜੀ ਕਿ ਸਖਤੀ ਵਧਾ ਦਿੱਤੀ ਹੈ। australia ਜਾਣ ਵਾਲਿਆਂ ਨੂੰ australia ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ australia ਜਾਣ ਦੇ ਚਾਹਵਾਨਾਂ ਨੂੰ ਝਟਕਾ ਲੱਗਾ ਹੈ। ਹਾਲ ਹੀ ਵਿੱਚ australia ਸਰਕਾਰ ਨੇ ਆਪਣੇ ਅਸਥਾਈ ਵਰਕ ਵੀਜ਼ਾ ਨਿਯਮਾਂ ਨੂੰ ਸਖਤ ਕੀਤਾ ਹੈ, ਜਿਸ ਵਿੱਚ ਮੁੱਖ ਤੌਰ ਤੇ ਸਬ ਕਲਾਸ ਚਾਰ ਸੌ ਸ਼ਾਰਟ ਸਟੇ ਸਪੈਸ਼ਲਿਸਟ ਵੀਜ਼ਾ ਸ਼ਾਮਲ ਹਨ। ਉਹਨਾਂ ਨਵੇਂ ਨਿਯਮਾਂ ਦਾ ਉਦੇਸ਼ ਇਹ ਯਕੀਨਨ ਬਣਾਉਣਾ ਹੈ ਕਿ ਸਥਾਨਕ ਕਰਮਚਾਰੀਆਂ ਨੂੰ ਨੁਕਸਾਨ ਨਾ ਹੋਵੇ ਅਤੇ ਇਸ ਵੀਜ਼ੇ ਦੀ ਦੁਰਵਰਤੋਂ ਰੋਕਣ ਲਈ ਇਸ ਨੂੰ ਹੋਰ ਸਖਤ ਬਣਾਇਆ ਜਾਵੇ। australia ਸਰਕਾਰ ਦੇ ਇਸ ਫੈਸਲੇ ਨਾਲ ਭਾਰਤੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹਨ। ਦੱਸ ਦਈਏ ਕਿ ਜ਼ਿਆਦਾਤਰ ਸਬ ਕਲਾਸ ਚਾਰ ਸੌ ਵੀਜ਼ੇ ਹੁਣ ਸਿਰਫ ਤਿੰਨ ਮਹੀਨਿਆਂ ਦੀ ਅਧਿਕਤਮ ਮਿਆਦ ਲਈ ਜਾਰੀ ਕੀਤੇ ਜਾਣਗੇ। ਜੇਕਰ ਕੋਈ ਅਰਜ਼ੀ ਛੇ ਮਹੀਨਿਆਂ ਦੀ ਮਿਆਦ ਲਈ ਬੇਨਤੀ ਕਰਦੀ ਹੈ, ਤਾਂ ਇਸ ਨੂੰ ਸਿਰਫ ਵਿਸ਼ੇਸ਼ ਸਥਿਤੀਆਂ ਵਿੱਚ ਮਨਜ਼ੂਰੀ ਦਿੱਤੀ ਜਾਵੇਗੀ, ਜਦੋਂ ਕੰਮ ਬਹੁਤ ਵਿਸ਼ੇਸ਼ ਅਤੇ ਅਸਥਾਈ ਹੋਵੇ। ਗ੍ਰਹਿ ਗ੍ਰਹਿਣ ਮੰਤਰਾਲੇ ਸਾਰੀਆਂ ਅਰਜ਼ੀਆਂ ਦੀ ਚੰਗੀ ਤਰ੍ਹਾਂ ਜਾਂਚ ਕਰੇਗਾ, ਤਾਂ ਜੋ ਇਸ ਵੀਜ਼ੇ ਦੀ ਵਰਤੋਂ ਅਸਥਾਈ ਹੁਨਰ ਦੀ ਘਾਟ ਵੀਜ਼ਾ ਸਬ ਕਲਾਸ ਚਾਰ ਸੌ ਬਿਆਸੀ ਦੇ ਵਿਕਲਪ ਵਜੋਂ ਨਹੀਂ ਕੀਤੀ ਜਾ ਸਕੇ। ਜੇਕਰ ਕੋਈ ਅਸਥਾਈ ਕਰਮਚਾਰੀ ਤਿੰਨ ਮਹੀਨੇ ਲੰਘਣ ਤੋਂ ਪਹਿਲਾਂ australia ਛੱਡ ਦਿੰਦਾ ਹੈ, ਤਾਂ ਉਹ ਅਗਲੇ ਬਾਰਾਂ ਮਹੀਨਿਆਂ ਦੇ ਅੰਦਰ australia ਵਿੱਚ ਮੁੜ ਪ੍ਰਵੇਸ਼ ਨਹੀਂ ਕਰ ਸਕਦਾ। ਇਸ ਨਾਲ ਅਸਥਾਈ ਕਾਮਿਆਂ ਲਈ ਵਾਰ-ਵਾਰ australia ਵਿੱਚ ਦਾਖਲ ਹੋਣਾ ਮੁਸ਼ਕਲ ਹੋ ਜਾਵੇਗਾ। ਹੇਠਲੇ ਹੁਨਰ ਦੇ ਪੱਧਰਾਂ ਲਈ ਐਂਜ਼ੇਗੋ ਹੁਨਰ ਪੱਧਰ ਚਾਰ ਅਤੇ ਪੰਜ ਅਤੇ ਘੱਟ ਆਮਦਨੀ ਵਾਲੇ ਦੇਸ਼ਾਂ ਤੋਂ ਆਉਣ ਵਾਲੇ ਉਮੀਦਵਾਰਾਂ ਲਈ ਹੁਣ ਵੀਜ਼ਾ ਪ੍ਰਾਪਤ ਕਰਨਾ ਵਧੇਰਾ ਮੁਸ਼ਕਲ ਹੋਵੇਗਾ। ਇਸ ਦਾ ਉਦੇਸ਼ ਹੈ ਕਿ ਅਸਥਾਈ ਕਰਮਚਾਰੀਆਂ ਕਾਰਨ ਸਥਾਨਕ ਕਰਮਚਾਰੀਆਂ ਦੀਆਂ ਨੌਕਰੀਆਂ ਪ੍ਰਭਾਵਿਤ ਹੋ ਰਹੀਆਂ ਨੇ। ਇਹ ਮਾਨਨੀਯ ਵਿੱਚ ਵੀਜ਼ਾ ਕਿਸਮਾਂ, ਨਵੇਂ ਨਿਯਮ, ਪੁਰਾਣੀ ਅਤੇ ਨਵੀਂ ਨੀਤੀ ਦਾ ਤੁਲਨਾ ਵਰਗੀ ਜਾਣਕਾਰੀ ਇਕੱਠੇ ਕਰਦੇ ਨੇ। ਪੁਰਾਣੇ ਅਤੇ ਨਵੇਂ ਵੀਜ਼ੇ ਸਮੇਂ ਦੀ ਤੁਲਨਾ ਦਿਖਾਉਂਦੇ ਨੇ, ਪ੍ਰਭਾਵਿਤ ਹੁਨਰ ਪੱਧਰਾਂ ਜਾਂ ਦੇਸ਼ਾਂ ਦੀ ਵੰਡ ਦਿਖਾਉਂਦੇ ਨੇ। ਦੱਸ ਦਈਏ ਕਿ ਰਿਪੋਰਟ ਨੂੰ ਪਾਵਰ ਬੀਆਈ ਸਰਵਿਸ ਵਿੱਚ ਪ੍ਰਕਾਸ਼ਿਤ ਕਰਕੇ ਇਸ ਨੂੰ ਮਾਰਕਫੈੱਡ ਨਾਲ ਸਾਂਝਾ ਕੀਤਾ ਜਾਂਦਾ ਹੈ। ਦੱਸ ਦਈਏ ਕਿ ਕੈਨੇਡਾ ਤੋਂ ਬਾਅਦ ਹੁਣ australia ਨੇ ਵੀ ਆਪਣੇ ਵੀਜ਼ਾ ਦੇ ਵਿੱਚ ਜਿਹੜਾ ਕਿ ਵਰਕ ਵੀਜ਼ਾ, ਸਟੱਡੀ ਵੀਜ਼ਾ ਦੇ ਵਿੱਚ ਜਿਹੜਾ ਕਿ ਚੇਂਜਸ ਕੀਤੇ ਨੇ। ਹੁਣ australia ਜਾਣ ਵਾਲਿਆਂ ਨੂੰ ਵੀ ਵੱਡਾ ਝਟਕਾ ਲੱਗਿਆ ਹੈ। australia ਜਾਣ ਵਾਲਿਆਂ ਨੂੰ ਜੇਕਰ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਵੀਜ਼ਾ ਲੱਗਣ ਤੋਂ ਬਾਅਦ australia ਨੂੰ ਛੱਡ ਦਿੰਦੇ ਨੇ, ਤਾਂ ਅਗਲੇ ਬਾਰਾਂ ਮਹੀਨਿਆਂ ਤੱਕ ਉਹਨਾਂ ਦਾ australia ਜਾਣਾ ਜਾਂ australia ਦੇ ਵਿੱਚ ਐਂਟਰ ਕਰਨਾ ਮੁਸ਼ਕਿਲ ਸਾਬਿਤ ਹੋਏਗਾ। ਕੈਨੇਡਾ ਤਾਂ ਹਰ ਦਿਨ ਆਪਣੇ ਦੇਸ਼ ਨੂੰ ਲੈ ਕੇ ਕੋਈ ਸਖਤ ਨਿਯਮ ਬਣਾਉਂਦੀ ਰਹਿੰਦੀ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਅਤੇ ਆਮ ਜਨਤਾ ਨੂੰ ਝਟਕਾ ਲੱਗਦਾ ਹੈ। ਉੱਥੇ ਹੀ australia ਵੱਲੋਂ ਵੀ ਆਪਣੇ ਵੀਜ਼ਾ ਦੇ ਵਿੱਚ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹੁਣ australia ਜਾਣ ਵਾਲੇ ਚਾਹਵਾਨਾਂ ਨੂੰ ਵੀ ਵੱਡਾ ਝਟਕਾ ਦਿੱਤਾ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media. ਹੁਣ ਦਿਓ ਇਜਾਜ਼ਤ, ਧੰਨਵਾਦ।